Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ BJP ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ ਤੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਅਤੇ MP ਮਾਲਵਿੰਦਰ ਸਿੰਘ ਕੰਗ ਨੇ ਇਹਨਾਂ ਇਲਜ਼ਾਮਾਂ ਦਾ ਜਵਾਬ ਦਿੱਤਾ ਹੈ। ਮਾਲਵਿੰਦਰ ਸਿੰਘ ਕੰਗ ਨੇ ਕਿਹਾ ਹੈ ਕਿ ਜਿੰਨੀ ਟਰਾਂਸਪੇਰੈਂਸੀ ਦੇ ਨਾਲ, ਜਿੰਨੀ ਪਾਰਦਰਸ਼ਿਤਾ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਕਰਵਾਈਆਂ ਗਈਆਂ ਨੇ, ਉਨੀਆਂ ਇਤਿਹਾਸ ਵਿੱਚ ਕਿਸੇ ਵੀ ਪਾਰਟੀ ਵੱਲੋਂ ਉਨੀ ਪਾਰਦਰਸ਼ਿਤਾ ਦੇ ਨਾਲ ਚੋਣਾਂ ਨਹੀਂ ਕਰਵਾਈਆਂ ਗਈਆਂ। ਉਹਨਾਂ ਕਿਹਾ ਹੈ ਕਿ BJP ਨੇ ਆਪ ਸੱਤਾ ਦਾ ਸੁੱਖ ਹੰਢਾਇਆ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਰਿਹਾ।
ਦੇਖੋ, ਜਿਹੜੇ ਲੋਕ ਆਪ ਸਰਕਾਰਾਂ ਹਟਾਉਣ ਦੇ ਟਾਈਮ ਧੱਕੇਸ਼ਾਹੀ ਕਰਦੇ ਰਹੇ ਆ, ਲੋਕਤੰਤਰ ਦਾ ਘਾਣ ਕਰਦੇ ਰਹੇ ਆ, ਹੁਣ ਜਦੋਂ ਹਾਰ ਤੋਂ ਪਤਾ ਹੈ ਵੀ ਬਾਈ ਇਲੈਕਸ਼ਨ 'ਚ ਜੋ ਰਿਜ਼ਲਟ ਰਹੇ ਆ ਉਹਨਾਂ 'ਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਹੁਣ ਜਿਵੇਂ ਕਹਿ ਲਓ ਨਾ ਵੀ ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰਦਾ ਹੈ, ਹੁਣ ਇਹਨਾਂ ਨੂੰ ਲੱਗਣ ਲੱਗ ਗਿਆ ਵੀ ਇਹ ਧੱਕਾ। ਆਮ ਆਦਮੀ ਪਾਰਟੀ ਨੇ ਜਿੰਨੀ ਟਰਾਂਸਪੇਰੈਂਸੀ ਨਾਲ, ਜਿੰਨੀ ਇਮਾਨਦਾਰੀ ਨਾਲ ਇਲੈਕਸ਼ਨ ਕਰਾਏ ਆ, Punjab ਦੇ ਇਤਿਹਾਸ 'ਚ ਪਹਿਲਾਂ ਕਦੀ ਨਹੀਂ। ਔਰ ਇਹ ਆਪਣੀ ਡਰ ਜਿਹੜੀ ਆ ਭਾਜਪਾ ਦੀ ਔਰ ਬਾਕੀ ਪਾਰਟੀਆਂ ਦੀ, ਉਹ ਡਰ ਇਹਨਾਂ ਦੇ ਚਿਹਰਿਆਂ ਤੇ ਦਿਖ ਰਹੀ, ਇਹਨਾਂ ਦੀ ਗੱਲਾਂ 'ਚ ਦਿਖ ਰਹੀ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ BJP ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ ਤੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਅਤੇ MP ਮਾਲਵਿੰਦਰ ਸਿੰਘ ਕੰਗ ਨੇ ਇਹਨਾਂ ਇਲਜ਼ਾਮਾਂ ਦਾ ਜਵਾਬ ਦਿੱਤਾ ਹੈ। ਮਾਲਵਿੰਦਰ ਸਿੰਘ ਕੰਗ ਨੇ ਕਿਹਾ ਹੈ ਕਿ ਜਿੰਨੀ ਟਰਾਂਸਪੇਰੈਂਸੀ ਦੇ ਨਾਲ, ਜਿੰਨੀ ਪਾਰਦਰਸ਼ਿਤਾ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਕਰਵਾਈਆਂ ਗਈਆਂ ਨੇ, ਉਨੀਆਂ ਇਤਿਹਾਸ ਵਿੱਚ ਕਿਸੇ ਵੀ ਪਾਰਟੀ ਵੱਲੋਂ ਉਨੀ ਪਾਰਦਰਸ਼ਿਤਾ ਦੇ ਨਾਲ ਚੋਣਾਂ ਨਹੀਂ ਕਰਵਾਈਆਂ ਗਈਆਂ। ਉਹਨਾਂ ਕਿਹਾ ਹੈ ਕਿ BJP ਨੇ ਆਪ ਸੱਤਾ ਦਾ ਸੁੱਖ ਹੰਢਾਇਆ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਰਿਹਾ।
ਦੇਖੋ, ਜਿਹੜੇ ਲੋਕ ਆਪ ਸਰਕਾਰਾਂ ਹਟਾਉਣ ਦੇ ਟਾਈਮ ਧੱਕੇਸ਼ਾਹੀ ਕਰਦੇ ਰਹੇ ਆ, ਲੋਕਤੰਤਰ ਦਾ ਘਾਣ ਕਰਦੇ ਰਹੇ ਆ, ਹੁਣ ਜਦੋਂ ਹਾਰ ਤੋਂ ਪਤਾ ਹੈ ਵੀ ਬਾਈ ਇਲੈਕਸ਼ਨ 'ਚ ਜੋ ਰਿਜ਼ਲਟ ਰਹੇ ਆ ਉਹਨਾਂ 'ਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਹੁਣ ਜਿਵੇਂ ਕਹਿ ਲਓ ਨਾ ਵੀ ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰਦਾ ਹੈ, ਹੁਣ ਇਹਨਾਂ ਨੂੰ ਲੱਗਣ ਲੱਗ ਗਿਆ ਵੀ ਇਹ ਧੱਕਾ। ਆਮ ਆਦਮੀ ਪਾਰਟੀ ਨੇ ਜਿੰਨੀ ਟਰਾਂਸਪੇਰੈਂਸੀ ਨਾਲ, ਜਿੰਨੀ ਇਮਾਨਦਾਰੀ ਨਾਲ ਇਲੈਕਸ਼ਨ ਕਰਾਏ ਆ, Punjab ਦੇ ਇਤਿਹਾਸ 'ਚ ਪਹਿਲਾਂ ਕਦੀ ਨਹੀਂ। ਔਰ ਇਹ ਆਪਣੀ ਡਰ ਜਿਹੜੀ ਆ ਭਾਜਪਾ ਦੀ ਔਰ ਬਾਕੀ ਪਾਰਟੀਆਂ ਦੀ, ਉਹ ਡਰ ਇਹਨਾਂ ਦੇ ਚਿਹਰਿਆਂ ਤੇ ਦਿਖ ਰਹੀ, ਇਹਨਾਂ ਦੀ ਗੱਲਾਂ 'ਚ ਦਿਖ ਰਹੀ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ BJP ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ ਤੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਅਤੇ ਐਮਪੀ ਮਲਵਿੰਦਰ ਸਿੰਘ ਕੰਗ ਨੇ ਇਹਨਾਂ ਇਲਜ਼ਾਮਾਂ ਦਾ ਜਵਾਬ ਦਿੱਤਾ ਹੈ। ਮਲਵਿੰਦਰ ਸਿੰਘ ਕੰਗ ਨੇ ਕਿਹਾ ਹੈ ਕਿ ਜਿੰਨੀ ਟਰਾਂਸਪੇਰੈਂਸੀ ਦੇ ਨਾਲ, ਜਿੰਨੀ ਪਾਰਦਰਸ਼ਿਤਾ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਕਰਵਾਈਆਂ ਗਈਆਂ ਨੇ, ਉਨੀਆਂ ਇਤਿਹਾਸ ਵਿੱਚ ਕਿਸੇ ਵੀ ਪਾਰਟੀ ਵੱਲੋਂ ਉਨੀ ਪਾਰਦਰਸ਼ਿਤਾ ਦੇ ਨਾਲ ਚੋਣਾਂ ਨਹੀਂ ਕਰਵਾਈਆਂ ਗਈਆਂ। ਉਹਨਾਂ ਕਿਹਾ ਹੈ ਕਿ BJP ਨੇ ਆਪ ਸੱਤਾ ਦਾ ਸੁੱਖ ਹੰਢਾਇਆ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਰਿਹਾ। ਦੇਖੋ, ਜਿਹੜੇ ਲੋਕ ਆਪ ਸਰਕਾਰਾਂ ਹਟਾਉਣ ਦੇ ਟਾਈਮ ਧੱਕੇਸ਼ਾਹੀ ਕਰਦੇ ਰਹੇ ਆ, ਲੋਕਤੰਤਰ ਦਾ ਘਾਣ ਕਰਦੇ ਰਹੇ ਆ, ਹੁਣ ਜਦੋਂ ਹਾਰ ਤੋਂ ਪਤਾ ਹੈ ਵੀ ਬਾਈ ਇਲੈਕਸ਼ਨ 'ਚ ਜੋ ਰਿਜ਼ਲਟ ਰਹੇ ਆ ਉਹਨਾਂ 'ਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਹੁਣ ਜਿਵੇਂ ਕਹਿ ਲਓ ਨਾ ਵੀ ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰਦਾ ਹੈ, ਹੁਣ ਇਹਨਾਂ ਨੂੰ ਲੱਗਣ ਲੱਗ ਗਿਆ ਵੀ ਇਹ ਧੱਕਾ। ਆਮ ਆਦਮੀ ਪਾਰਟੀ ਨੇ ਜਿੰਨੀ ਟਰਾਂਸਪੇਰੈਂਸੀ ਨਾਲ, ਜਿੰਨੀ ਇਮਾਨਦਾਰੀ ਨਾਲ ਇਲੈਕਸ਼ਨ ਕਰਾਏ ਆ, Punjab ਦੇ ਇਤਿਹਾਸ 'ਚ ਪਹਿਲਾਂ ਕਦੇ ਨਹੀਂ। ਔਰ ਇਹ ਆਪਣੀ ਡਰ ਜਿਹੜੀ ਆ ਭਾਜਪਾ ਦੀ ਔਰ ਬਾਕੀ ਪਾਰਟੀਆਂ ਦੀ, ਉਹ ਡਰ ਇਹਨਾਂ ਦੇ ਚਿਹਰਿਆਂ ਤੇ ਦਿਖ ਰਹੀ, ਇਹਨਾਂ ਦੀ ਗੱਲਾਂ 'ਚ ਦਿਖ ਰਹੀ।